мяко ਚੰਡੀਗੜ੍ਹ ਦਾ ਡੀਸੀ ਆਫਿਸ ਹੈ ਡੀਸੀ ਆਫਿਸ ਦੇ ਬਾਹਰ ਸਵੇਰੇ ਸਵੇਰੇ ਬਲਜੀਤ ਸਿੰਘ ਖਾਲਸਾ ਵੱਲੋਂ ਪੰਜਾਬੀ ਪਾਸ਼ਾ ਨੂੰ ਲੈ ਕੇ ਜੋ ਹੈ ਜਿਹੜੇ ਬੋਰਡ ਇੰਗਲਿਸ਼ ਚ ਲਿਖੇ ਗਏ ਸੀ ਇਹ ਉਹਨਾਂ ਦੇ ਉੱਪਰ ਇਹ ਕਾਲਾ ਫੇਕੀ ਗਈ ਹੈ ਬਲਜੀਤ ਸਿੰਘ ਖਾਲਸਾ ਜਿਹੜੇ ਹੈਗੇ ਪ੍ਰੋਟੈਸਟ ਕਰ ਰਹੇ ਨੇ ਵੀ ਇਹ ਜਿਹੜੇ ਬੋਰਡ ਹੈ ਪੰਜਾਬੀ ਵਿੱਚ ਲਿਖੇ ਜਾਣ ਤੇ ਅੱਜ ਉਹਨਾਂ ਨੇ ਸਵੇਰੇ ਸਵੇਰੇ ਆ ਕੇ ਜਿਹੜਾ ਹੈਗਾ ਇੱਥੇ ਬੋਰਡਾਂ ਦੇ ਉੱਪਰ ਦਿੱਤਾ ਲਾਈਵ ਤਸਵੀਰਾਂ ਤੁਸੀਂ ਪੀਟੀਸੀ ਨੀਰ ਤੋਂ ਦੇਖ ਰਹੇ ਹੋ ਆਇਆ ਜਲਦੀ ਆਇਆ ਤੇ ਚੰਡੀਗੜ੍ਹ ਦੇ ਵਿੱਚ ਲਗਨ ਲਗ ਜਗਾ ਦੇ ਉੱਪਰ ਜਿਹੜੇ ਪੰਜਾਬ ਸਰਕਾਰੀ ਦਫਤਰਾਂ ਦੇ ਉੱਪਰ ਪੰਜਾਬੀ ਅੰਗਰੇਜ਼ੀ ਭਾਸ਼ਾ ਦੇ ਵਿੱਚ ਬੋਲਡ ਹੈ ਉਹਨਾਂ ਦੇ ਉੱਪਰ ਸਵੇਰੇ ਸਵੇਰੇ ਇਹ ਕਾਲਸ ਰਿਮੇਨ ਨੇ ਇਸ ਤਰੀਕੇ ਦੇ ਨਾਲ ਪ੍ਰੋਟੈਸਟ ਕਰ ਰਹੇ ਆ ਉਹ ਤੁਹਾਨੂੰ ਲਾਈਵ ਤਸਵੀਰਾਂ ਪੀਟੀਸੀ ਫੇਸਬੁੱਕ ਤੇ ਦਿਖਾਣੇ ਆ ਆਪਣੇ ਮੰਨ ਲਓ। ਜਿਵੇਂ ਲਾਈਕ ਕਰਨ। ਬਲਜੀਤ ਸਿੰਘ ਖਾਸਾ ਜਿਹੜਾ ਪ੍ਰੋਟੈਸਟ ਕਰ ਰਹੇ ਨੇ ਪੰਜਾਬੀ ਭਾਸ਼ਾ ਨੂੰ ਲੈ ਕੇ। ਚਲੋ। 2 ਸੈਕਿੰਡ ਤੋਂ ਬੁਲਾਨ ਗਏ। चंडीगढ़ का सेक्टर सतारा ਉੱਪਰੋਂ ਠੀਕ ਕੇਂਦਰੀ ਹੱਥੋਂ ਚੱਲੇ ਚੱਲੇ ਆਹ ਹਾਂ ਚਲੋ ਜੀ ਚਲੋ ਜਿੱਥੇ ਜਾਣਾ ਸੀ ਬੋਲੀ ਇਹ ਹੋ ਗਏ ਬਲਜੀਤ ਸਿੰਘ ਖਾਸ ਸਾਹਿਬ ਵੱਲੋਂ ਇਹ ਪੰਜਾਬੀ ਪਾਸਾ ਨੂੰ ਲੈ ਕੇ ਪ੍ਰੋਟੈਸਟ ਕੀਤਾ ਜਾ ਰਿਹਾ ਹੈ ਹਾਂ <laughs> ਹਾਂ <laughs> <coughs> <laughs> <coughs> ਕਿਤੇ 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 ਕਿੱਥੇ ਆਪਾਂ ਹਾਂ ਕਿਤੇ ਕਿਤੇ 40 ਸੋ ਨੋ ਨਾਤੇ ਅੰਦਰ ਹੋਣਗੇ ਵਹੀ ਨੇ ਸੇ ਦੂਜੀ ਕਿਹਨੋਂ ਆਓ ਸਾਹ ਜੀ ਆ ਜਿਹੜਾ ਤੁਸੀਂ ਪ੍ਰੋਟੈਸਟ ਕਰ ਰਹੇ ਹੋ ਕੀ ਕਾਰਨ ਹੈ ਚੰਡੀਗੜ੍ਹ ਸ਼ਹਿਰ ਦੇ ਸਰਕਾਰ ਨੇ ਸਾਡੀ ਮਾਂ ਬੋਲੀ ਪੰਜਾਬੀ ਖਤਮ ਕਰਨਾ ਹੈ ਅੱਜ ਜਿੰਨੇ ਵੀ ਦਸਤਰਾں ਦੇ ਬੋਰਡ ਐ ਸਭ ਹਿੰਦੀ ਤੇ ਅੰਗਰੇਜੀ ਲਿਖੀ ਆ ਜੀ ਸਰਕਾਰ ਨੇ ਬਹੁ ਲਿਖਤੀ ਇਸ ਨੂੰ ਬੜਾ ਪ੍ਰੋਟੈਸਟ ਕਰ ਦਿੱਤੀ ਆ ਪਰ ਸਰਕਾਰ ਨੇ ਸਾਡੀ ਕਿਸੇ ਗੱਲ ਤੋਂ ਚਾਹ ਨਹੀਂ ਇਸ ਪ੍ਰੋਟੈਸਟ ਵੀ ਕਿਉਂ ਆ ਦੇਸੀ ਚੰਡੀਗੜ੍ਹ ਸ਼ਹਿਰ ਦੇ ਵਿੱਚ ਡੀਸੀ ਚੰਡੀਗੜ੍ਹ ਦੀ ਪਟੀ ਪੁੱਛੀ ਆ ਡੀਸੀ ਸਾਹਿਬ ਨੂੰ ਪਹਿਲੀ ਲਿਖੇ ਦਿੱਤਾ ਸੀਗਾ ਬੋਰਡ ਪੰਜਾਬੀ ਚ ਲਿਖੇ ਜਾਣ ਚਾਹੀਦੇ ਇਹ ਸਾਡੀ ਮਾਂ ਬੋਲੀ ਪੰਜਾਬੀ ਦੀ ਤੋਹੀਨ ਕਰਨ ਵਾਲੀ ਗੱਲ ਐ ਗਾਜ਼ਤਾਨੀ ਪੰਜਾਬ ਦੀ ਹੋਵੇ ਸ਼ਹਿਰ ਪੰਜਾਬੀਆਂ ਦਾ ਹੋਵੇ ਤੇ ਸਰਕਾਰ ਹੀ ਸ਼ਹਿਰ ਵਿੱਚੋਂ ਸਾਡੀ ਮਾਂ ਬੋਲੀ ਪੰਜਾਬੀ ਨੂੰ ਬਿਲਕੁਲ ਖਤਮ ਕਰ ਦੇਵੇ ਇਹ ਗੱਲ ਸਾਨੂੰ ਕਿਸੇ ਚਿਰ ਮੱਤ ਨਹੀਂ ਜੇ ਅੱਗੇ ਵੀ ਮੈਂ ਗਵਰਨਰ ਦੀ ਤੇ ਹੋਰ ਸਰਕਾਰੀ ਦਫ਼ਤਰਾਂ 'ਤੇ ਪਹੁੰਚ ਚੁੱਕਿਆ ਹੁਣ ਅਸੀਂ ਇੱਕ ਟਿੱਕਾ ਮਿੱਠਿਆ ਆਉਣ ਵਾਲੀ 15 ਅਗਸਤ ਤੱਕ ਅਸੀਂ ਸਮੁੱਚੇ ਸ਼ਹਿਰ ਨੇ ਮਾਂ ਬੋਲੀ ਪੰਜਾਬੀ ਦੇ ਰੰਗ ਵਿੱਚ ਰੰਗਣਾ ਚਾਹੁੰਦੇ ਜਿੰਨੇ ਵੀ ਸਰਕਾਰੀ ادارے ਪ੍ਰਾਈਵੇਟ ਦੁਕਾਨਾਂ ਕਾਰੋਬਾਰੀ ਆਪਾਂ 15 ਅਗਸਤ ਤੱਕ ਸਭ ਨੂੰ ਪੰਜਾਬੀ ਦੇਖਾ ਦੇਣਾ ਇਹ ਸਾਡਾ ਟਿੱਕਾ ਜਾਖੰਡ ਨੂੰ ਪਹਿਲਾਂ ਵੀ ਤੁਸੀਂ ਪ੍ਰੋਟੈਸਟ ਕਰ ਚੁੱਕੇ ਹੋ ਲੇਕਿਨ ਫੇਰ ਜਿਹੜੇ ਹੈਗੇ ਨਹੀਂ ਕਈ ਜਗ੍ਹਾ ਤੇ ਤਾਂ ਲਿਖ ਵੀ ਹੋ ਗਏ ਪੰਜਾਬੀ ਦੇ ਬੋਰਡ ਲੇਕਿਨ ਕਈਆਂਗਾ ਨਹੀਂ ਹੋਇਆ ਐਸਾ ਹੀ ਚੱਲਦਾ ਰਹੇਗਾ ਪ੍ਰੋਟੈਸਟ ਥੋੜਾ ਜੇ ਇਹ ਜਿੱਥੇ ਜਿੱਥੇ ਮੈਂ ਫਟੀਆਂ ਪਹੁੰਚੀ ਉੱਥੇ ਉੱਥੇ ਲਿਖਿਆ ਗਿਆ ਹੋ ਸਰਕਾਰ ਦੀ ਮਰਜ਼ੀ ਹੈ ਜਾਂ ਤਾਂ ਆਪਣੀ ਮੱਦੀ ਨਾਲ ਲਿਖੇ ਨਹੀਂ ਤੇ ਸਾਡਾ ਇਹ ਪ੍ਰੋਟੈਸਟ ਇਸ ਤੇ ਜਾਰੀ ਰਹਿ। ਛਾਪਾ ਪ੍ਰਸ਼ਾਸਨਿਕ ਭਾਸ਼ਾ ਦੇ ਤੌਰ ਤੇ ਪਹਿਲੀ ਭਾਸ਼ਾ ਦੇ ਤੌਰ ਤੇ ਸਿੰਡੀਗੜ ਦੇ ਵਿੱਚ ਪੰਜਾਬੀ ਲਾਗੂ ਕਰਨਾ ਚਾਹੁੰਦੇ। ਦੇਸ਼ ਦੇ ਵਿੱਚ ਕਿਤੇ ਵੀ ਅੰਗਰੇਜ਼ੀ ਪਹਿਲੀ ਭਾਸ਼ਾ ਨਹੀਂ ਹੈ ਜਿ तौर ਤੇ ਆਫੀਸ਼ੀਅਲ ਲੈਂਗੁਏਜ ਨਹੀਂ ਜਲਦੀ ਅੰਗਰੇਜ਼ੀ ਦੇਸ਼ ਦੀ ਭਾਸ਼ਾ ਨਹੀਂ ਹੈ ਅੰਗਰੇਜ਼ੀ ਤੇ ਹਿੰਦੀ ਦੇ ਪਦ ਹੇਠ ਸਾਡੀ ਕੇਂਦਰੀ ਰੀਜਨਲ ਭਾਸ਼ਾਵਾਂ ਨੇ ਸਰਕਾਰ ਬਿਲਕੁਲ ਖਤਮ ਕਰ ਦੇ ਇਹ ਗੱਲ ਸਾਨੂੰ ਕਿ ਕਦੀ ਮਨਜ਼ੂਰ ਹੈ